ਹਾਂਜੀ, ਨਮਨ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਹੁਣ ਅੱਜ ਜਿਹੜੀ ਆਪਾਂ ਟੌਪਿਕ ਤੇ ਗੱਲ ਕਰਨ ਲੱਗੇ ਹਾਂ, ਬਹੁਤ ਮੈਸੇਜ ਆਉਂਦੇ ਨੇ ਵੀ ਸਾਡੀਆਂ ਦੁਕਾਨਾਂ ਨਹੀਂ ਚੱਲਦੀਆਂ ਜਾਂ ਸਾਡੇ ਕਾਰੋਬਾਰ ਨਹੀਂ ਚੱਲਦੇ। ਦੇਖੋ, ਇਹਦੇ ਵਿੱਚ ਕਈ ਪ੍ਰਕਾਰ ਦੀਆਂ ਗੱਲਾਂ ਹੁੰਦੀਆਂ ਨੇ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ। ਜਿਹੜਾ ਕਾਲਾ ਜਾਦੂ ਆ, ਇੱਕ ਪ੍ਰਕਾਰ ਦਾ ਨਹੀਂ, ਘੱਟੋ ਘੱਟ 50 ਪ੍ਰਕਾਰ ਦਾ, ਜਿਹਨੂੰ ਕਾਲਾ ਜਾਦੂ ਕਿਹਾ ਜਾਂਦਾ। ਇਹਦੀ ਜਿਹੜੀ ਕਾਟ ਆ, ਉਹ ਵੀ ਬਹੁਤ ਔਖੀ ਆ ਕਿ ਹਰ ਇੱਕ ਵੱਖਰਾ ਵੱਖਰਾ ਕੀਤਾ ਜਾਂਦਾ, ਇੱਕ ਕਿਸਮ ਦਾ ਨਹੀਂ। ਕਿਸੇ ਨੇ ਕਿਸੇ ਇਨਸਾਨ ਤੇ ਕੀਤਾ, ਉਹਦੇ ਵਾਲ ਹੱਥ ਲੱਗ ਗਏ, ਉਹ ਵਾਲਾਂ ਤੋਂ ਕੀਤਾ। ਤੁਸੀਂ ਕਿਸੇ ਨੂੰ ਆਪਦਾ ਕੱਪੜਾ ਦੇ ਦਿੰਦੇ ਹੋ ਬਿਨਾਂ ਧੋਤੇ ਸਮਾਰੇ। ਜਦੋਂ ਵੀ ਕਿਸੇ ਨੂੰ ਆਪਦਾ ਕੱਪੜਾ ਦੇਣਾ, ਕਿਸੇ ਵੀ ਗਰੀਬ ਨੂੰ ਦੇਣਾ, ਤੁਸੀਂ ਉਹਨੂੰ ਸਮਾਰ 'ਚ ਹੀ ਸਰਫ 'ਚ ਪਾ ਕੇ ਰੱਖੋ ਸਾਰੀ ਰਾਤ, ਨੂਣ ਪਾ ਕੇ। ਉਦੋਂ ਬਾਅਦ ਸਵੇਰੇ ਉੱਠੋ ਤੇ ਉਹਨੂੰ ਧੋਵੋ, ਧੋ ਕੇ ਫਿਰ ਉਹਨੂੰ 15-20 ਮਿੰਟ ਡਟੋਲ 'ਚ ਪਾ ਕੇ ਰੱਖ ਦਿਓ। ਤੁਸੀਂ ਕਹੋਗੇ ਇੰਨਾ ਸਾਫ਼ ਕਰਕੇ ਅਸੀਂ ਦਈਏ ਅਗਲੇ ਨੂੰ ਕੱਪੜਾ? ਜੇ ਇੰਨਾ ਸਾਫ਼ ਕਰਕੇ ਨਹੀਂ ਦੇਣਾ ਨਾ, ਤਾਂ ਫਿਰ ਤੁਸੀਂ ਉਹਨੂੰ ਸਾੜ ਦਿਓ ਬਸ। ਸਭ ਤੋਂ ਬੈਟਰ ਇਹੀ ਆ ਵੀ ਆਪਦਾ ਕੱਪੜਾ ਸਾੜ ਦਿਓ। ਇਹ ਅੱਗੇ ਬੁੜੀਆਂ ਵਿਚਾਰ ਕਰਦੀਆਂ ਸੀ ਵੀ ਜੀ ਕੱਪੜਾ ਸਾੜਨਾ ਮਹਾ ਪਾਪ ਆ, ਗਲਤੀ ਆ। ਨਹੀਂ, ਜਿਹੜਾ ਕੱਪੜਾ ਸਾਡਾ ਮਤਲਬ ਸਮਝ ਲਓ ਵੀ ਪਾਉਣ ਦੇ ਲਾਇਕ ਨਹੀਂ ਰਿਹਾ, ਅਸੀਂ ਉਹਨੂੰ ਸਾੜ ਸਕਦੇ ਹਾਂ। ਸਾਨੂੰ ਇਹ ਵੀ ਪਤਾ ਸਾਡੇ ਦਿੱਤੇ ਹੋਏ ਕੱਪੜੇ ਕੰਮ ਵਾਲੇ ਵੀ ਸਾੜਦੇ ਨੇ। ਉਹ ਇੰਨੇ ਕੱਪੜੇ ਨਹੀਂ ਪਾਉਂਦੇ ਹੈਗੇ, ਮੈਂ ਦਾਅਵੇ ਨਾਲ ਕਹਿੰਦੀ, ਅਸੀਂ ਖੁਦ ਆਪਣੇ ਅੱਖੀਂ ਦੇਖਦੇ, ਸਾਡੇ ਗੁਆਂਢ ਰਹਿੰਦੇ ਨੇ ਤੇ ਉਹਨਾਂ ਨੂੰ ਬਹੁਤ ਲੋਕੀ ਕੱਪੜੇ ਦਿੰਦੇ ਨੇ ਪਿੰਡ ਚੋਂ, ਇੰਨਾ ਕੁ ਦਿੰਦੇ ਨੇ ਨਾ, ਅਗਲਾ ਕਹਿੰਦਾ ਗਰੀਬ ਇਨਸਾਨ ਆ, ਹਰ ਇੱਕ ਕੱਪੜਾ ਬੱਚੇ ਦਾ, ਸਿਆਣੇ ਦਾ, ਨਿਆਣੇ ਦਾ ਦਿੰਦਾ ਉਹਨਾਂ ਨੂੰ। ਉਹ ਕੀ ਕਰਦੇ ਨੇ, ਧੋਂਦੇ ਨਹੀਂ ਹੈਗੇ ਉਹ। ਇਹ ਇੱਕ ਵਾਰੀ ਪਾਇਆ ਤੇ ਬਾਅਦ 'ਚ ਉਹਨਾਂ ਨੇ ਉਹ ਕੱਪੜੇ ਸਾੜ ਦੇਣੇ ਨੇ। ਇੱਕ ਵਾਰੀ ਪਾਉਣਾ ਬਸ, ਮੈਲਾ ਹੋਇਆ ਤੇ ਸਾੜਤਾ। ਕੋ ਇੰਨੇ ਕਿੰਨਿਆਂ ਨੂੰ ਕਿਉਂ ਸਾਬਣ ਲਾ ਲਾ ਧੋਣ, ਉਹਨਾਂ ਕੋਲੇ ਕੱਪੜੇ ਹੀ ਇੰਨੇ ਨੇ, ਹੈਂ। ਤੁਸੀਂ ਕੱਪੜਾ ਦੇਣ ਤੋਂ ਪਹਿਲਾਂ ਤਾਂ ਇਹ ਵਿਚਾਰ ਕਰਿਆ ਕਰੋ ਵੀ ਉਹ ਇਨਸਾਨ ਨੂੰ ਦਵੋ ਕੱਪੜਾ ਜਿਹਨੂੰ ਕੋਈ ਦੇ ਨਹੀਂ ਰਿਹਾ। ਜੇ ਤੁਸੀਂ ਦੇਣਾ ਵੀ ਹੈ, ਜੇ ਦੇਣਾ ਤਾਂ ਇਸ ਵਿਧੀ ਨਾਲ ਦਵੋ। ਪਹਿਲਾਂ ਉਹਨੂੰ 24 ਘੰਟੇ ਸਰਫ ਦੇ ਵਿੱਚ ਰੱਖੋ, 24 ਨਹੀਂ 12 ਰੱਖੋ, ਉਹ ਵਿੱਚ ਨੂਣ ਪਾ ਕੇ। ਉਹ ਤੋਂ ਬਾਅਦ ਦੂਜੇ ਦਿਨ ਉਹਨੂੰ ਧੋ ਸਮਾਰ ਕੇ 15-20 ਮਿੰਟ ਡਟੋਲ ਦੇ ਵਿੱਚ ਰੱਖੋ। ਹੁਣ ਤੁਸੀਂ ਕਹੋਗੇ ਡਟੋਲ ਦੇ ਵਿੱਚ ਕਿਉਂ ਰੱਖੀਏ, ਕਿਉਂ ਇੰਨਾ ਚਿਰ ਧੋਈਏ? ਜਿਹੜੇ ਤੁਹਾਡੇ ਸੈੱਲ ਨੇ ਉਹ ਕੱਪੜਿਆਂ ਦੇ ਨਾਲ ਚਲੇ ਜਾਂਦੇ ਨੇ। ਤੁਹਾਡਾ ਕੱਪੜਾ ਤੁਹਾਡੀ ਲਾਗ ਡਾਟ ਵਾਲੇ ਨੇ, ਜਿਹੜੀ ਤੁਹਾਡੇ ਘਰੇ ਕੰਮ ਕਰਨ ਆਉਂਦੀ ਹੈ, ਉਹ ਤੋਂ 500 ਦੇ ਕੇ ਵੀ ਲੈ ਲੈਣਾ, ਅਗਲੀ ਨੇ ਲਾਲਚ ਦੇ ਵਿੱਚ ਆ ਕੇ ਦੇ ਦੇਣਾ। ਉਹ ਤੁਹਾਡੇ ਕੱਪੜੇ ਦੇ ਉੱਤੇ ਫਿਰ ਅਗਲੇ ਨੇ ਕਾਰਵਾਈ ਕਰਨੀ ਆ ਸਾਰੀ। ਉਹ ਫਿਰ ਤੁਹਾਡੇ ਸਰੀਰ ਤੇ ਬਿਮਾਰੀਆਂ। ਇੱਕ ਬੋਲ ਬਣਾਉਂਦੇ ਨੇ, ਉਹਨੂੰ ਬਿੱਡੂ ਕਹਿੰਦੇ ਨੇ, ਬਿੱਡੂ ਬਣਾਉਂਦੇ ਨੇ, ਬਿੱਡੂ ਵੀ ਕਹਿ ਦਿੰਦੇ ਨੇ ਤੇ ਡੋਲ ਵੀ ਕਹਿੰਦੇ ਨੇ। ਉਹ ਬਿਲਕੁਲ ਬਣਾ ਕੇ ਉਹਦੇ ਉੱਤੇ ਕੱਪੜਾ ਚਾੜ੍ਹ ਦਿੰਦੇ ਨੇ ਜਿਹੜਾ ਤੁਹਾਡਾ ਪਾਇਆ ਹੁੰਦਾ, ਜਾਂ ਵਿੱਚ ਦੇ ਦਿੰਦੇ ਨੇ। ਬਹੁਤ ਕੁਝ ਕਰਦੇ ਨੇ, ਵਾਲ ਨੇ, ਤੁਹਾਡੇ ਵਾਲ ਵੀ ਇਸਤੇਮਾਲ ਕਰਦੇ ਨੇ।
ਹੁਣ ਉਹ ਕਿੱਕਰ ਤੇ ਟੰਗ ਦੇਣਾ ਜਾਂ ਫਿਰ ਉਹਨੇ ਸੂਈ ਘੁਮਾਉਣੀ ਹੈ, ਤੁਹਾਡੇ ਉੱਥੇ ਦਰਦ ਹੋਣਾ। ਉਹ ਗੁੱਡਾ ਜਿਹੜਾ ਬਣਾਇਆ ਹੋਇਆ ਬਿੱਡੂ, ਉਹਦੇ ਜੇ ਢਿੱਡ 'ਚ ਸੂਈ ਖੁੱਭਦੀ ਆ ਤਾਂ ਤੁਹਾਡੇ ਢਿੱਡ 'ਚ ਦਰਦ ਹੋਊਗਾ। ਜੇ ਤੁਹਾਡੀ ਬਾਂਹ 'ਚ ਉਹਨੇ ਖੁਭਾਈ ਆ, ਉੱਥੇ ਬਾਂਹ ਬਣਾਈ ਤਾਂ ਬਾਂਹ 'ਚ ਦਰਦ ਹੋਊਗਾ। ਜੇ ਕਿੱਕਰ 'ਤੇ ਟੰਗਤਾ, ਜ਼ਿਆਦਾ ਤੌਰ 'ਤੇ ਉਹਨੂੰ ਕਿੱਕਰ ਦੇ ਨਾਲ ਟੰਗਦੇ ਨੇ। ਉਹ ਜਦੋਂ ਹਵਾ ਆਉਂਦੀ ਆ ਤਾਂ ਜਿਹੜੀ ਕਿੱਕਰ ਦੇ ਸਲਾਂਗੇ ਨੇ ਅਤੇ ਉਹਦੇ ਲੱਗਦੇ ਨੇ ਅਤੇ ਤੁਹਾਡੇ ਉੱਥੇ ਦਰਦ ਹੁੰਦਾ, ਤੁਹਾਡੇ ਦੱਦ ਹੋ ਗਈ ਜਾਂ ਸਮਝ ਲਓ ਧੱਫੜ ਹੋ ਗਏ, ਜਾਂ ਤੁਸੀਂ ਕਹਿੰਦੇ ਪਤਾ ਨਹੀਂ ਇੱਥੇ ਕੀ ਹੋਇਆ ਸੀ, ਕੀ ਲੜ ਗਿਆ, ਕੁਛ ਨਹੀਂ ਲੜਿਆ, ਜਾਂ ਦੇਖੋ ਤਾਂ ਕੁਛ ਵੀ ਨਹੀਂ ਹੈਗਾ। ਇਹ ਗੱਲਾਂ, ਇਹ ਹਰਕਤਾਂ ਨੇ ਕਾਲੇ ਜਾਦੂ ਵਾਲੀਆਂ, ਇਹ ਨਹੀਂ ਹਟ ਸਕਦੇ। ਦੇਖੋ ਵੀ ਆਪਾਂ ਦਾਅਵੇ ਨਾਲ ਕਹਿੰਦੇ ਹਾਂ, ਚੰਦ ਪੈਸਿਆਂ ਪਿੱਛੇ ਲੋਕਾਂ ਦਾ ਪਤਾ ਨਹੀਂ ਕਿਉਂ ਲੋਕ ਨੁਕਸਾਨ ਕਰਦੇ ਨੇ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ। ਪਰਮਾਤਮਾ ਸਭ ਨੂੰ ਸਤਬੁੱਧੀ ਬਖਸ਼ੇ, ਸੱਚੇ ਪਾਤਸ਼ਾਹ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਬਖਸ਼ੇ। ਇੰਨਾ ਕੁ ਉਹਨਾਂ ਲੋਕਾਂ ਨੂੰ ਪਰਮਾਤਮਾ ਪੈਸਾ ਦੇਵੇ ਜਿਹੜਾ ਕਿਸੇ ਦਾ ਪੁੱਠਾ ਕਰਨ ਹੀ ਨਾ। ਜੇ ਦੇਖੋ, ਜਦੋਂ ਅਸੀਂ ਕਿਸੇ ਦਾ ਪੁੱਠਾ ਕਰਦੇ, ਅਸੀਂ ਬੇਡਰ ਹੋ ਕੇ ਕਰਦੇ ਹਾਂ, ਬੇਝਿਜਕ ਹੋ ਕੇ ਕਰਦੇ, ਉੱਤੇ ਪਰਮਾਤਮਾ ਵਸਦਾ ਥੋੜ੍ਹਾ ਜਿਹਾ ਉਹਦੇ ਨਿਗਾਹ 'ਚ ਆਪਾਂ ਹਰ ਟਾਈਮ ਦਾ ਕੈਮਰਾ ਇੰਨਾ ਤੇਜ਼ ਆ ਨਾ, ਉਹ 24 ਘੰਟੇ ਆਪਣੇ ਇੱਕ ਇੱਕ ਸਵਾਸ ਦੀ ਨਿਗਰਾਨੀ ਰੱਖਦਾ, ਇੰਨੀ ਨਹੀਂ ਕੋਈ ਰੱਖ ਸਕਦਾ। ਅਸੀਂ ਕਹਿ ਦਿੰਦੇ ਹਾਂ, ਇੱਥੇ ਕਿਹੜਾ ਰੱਬ ਦੇਖਦਾ ਨਾ, ਉਹਦੇ ਕੈਮਰੇ ਦੀ ਜਿਹੜੀ ਲਾਈਟ ਆ, ਉਹ ਚਾਹੇ ਆਪਾਂ ਧਰਤੀ 'ਚ ਚਲੇ ਜਾਈਏ, ਚਾਹੇ ਪਤਾਲ 'ਚ ਚਲੇ ਜਾਈਏ, ਚਾਹੇ ਆਕਾਸ਼ 'ਚ ਚਲੇ ਜਾਈਏ, ਉੱਥੇ ਵੀ ਆ। ਸੱਤ ਜਿੰਦੇ ਲਾ ਕੇ ਅੰਦਰ ਬੈਠ ਕੇ ਆਪਾਂ ਜੇ ਮਾੜਾ ਕਰਮ ਕਰਦੇ ਆ ਨਾ, ਪਰਮਾਤਮਾ ਦੀ ਨਿਗਾਹ ਉੱਥੇ ਵੀ ਆ। ਦੇਖੋ, ਇੱਕ ਲਗਾਤਾਰ ਕੰਮ ਬੰਦ ਹੋਣਾ, ਤੁਹਾਡੇ ਦੁਕਾਨ 'ਤੇ ਕੋਈ ਆਇਆ ਅਤੇ ਆਉਣ ਤੋਂ 5-7 ਦਿਨਾਂ ਬਾਅਦ ਕੰਮ ਉਲਟਾ ਹੋਣ ਲੱਗ ਜਾਂਦਾ, ਗਾਹਕ ਘਟਣੇ ਸ਼ੁਰੂ ਹੋ ਜਾਂਦੇ ਨੇ। ਜਿਹੜੀ ਦੁਕਾਨ ਦੇ ਵਿੱਚ ਗਾਹਕ ਬੈਠਣ ਨੂੰ ਜਗ੍ਹਾ ਨਹੀਂ ਸੀ ਹੁੰਦੀ ਅਤੇ ਅੱਜ ਦੁਕਾਨ 'ਤੇ ਗਾਹਕ ਵਿਰਲਾ ਵਿਰਲਾ ਆ ਰਿਹਾ। ਕਿ ਤੁਹਾਡੀ ਕੋਈ ਲਾਗ ਡਾਟ ਵਾਲਾ ਜਾਂ ਕੋਈ ਇਹੋ ਜਿਹਾ ਬੰਦਾ ਆਇਆ, ਜਿਹੜੀ ਰਾਖ ਹੁੰਦੀ ਹੈ ਨਾ, ਮੜੀਆਂ ਦੀ ਰਾਖ, ਉਹਨੂੰ ਰਾਖ ਹੀ ਕਹਿੰਦੇ ਨੇ ਸ਼ਾਇਦ ਮੈਨੂੰ ਲੱਗਦਾ, ਹਾਂ, ਪਤਾ ਨਹੀਂ ਕੁਛ ਹੋਰ ਵੀ ਕਹਿੰਦੇ ਹੋਣਗੇ, ਭਬੂਤੀ ਭਵਾਤੀ ਵੀ ਕਹਿੰਦੇ ਨੇ, ਉਹ ਲੈ ਆਉਂਦੇ ਨੇ, ਚੱਕ ਲਿਆਉਂਦੇ ਨੇ। ਉਹਦੇ ਉੱਤੇ ਇੱਕ ਮੰਤਰ ਸਿੱਧ ਕਰਦੇ ਨੇ। ਮੰਤਰ ਸਿੱਧ ਕਰਕੇ ਫਿਰ ਉਹ ਤੁਹਾਡੀ ਦੁਕਾਨ ਦੇ ਵਿੱਚ ਤੁਹਾਨੂੰ ਪਤਾ ਹੀ ਨਹੀਂ ਲੱਗਦਾ, ਗਾਹਕ ਬਣ ਕੇ ਆਉਂਦਾ ਅਤੇ ਉਹ ਖੰਡਾ ਜਾਂਦਾ। ਉਹ ਤੋਂ ਬਾਅਦ ਗਾਹਕ ਘਟਣਾ ਸ਼ੁਰੂ ਹੋ ਜਾਂਦਾ ਆਟੋਮੈਟਿਕ। ਕਿ ਦੁਕਾਨਦਾਰ ਤਾਂ ਹੁਣ ਉਹਨੂੰ ਕੀ ਪਤਾ ਵੀ ਮੈਂ ਕੀ ਕਰ, ਚਾਹੇ ਮੈਂ ਆ ਵੀ ਮੈਂ ਕੀ ਕਰਨ ਆਇਆ, ਕੋਈ ਆਈ ਹੈ ਕਿ ਨਹੀਂ। ਦੇਖੋ, ਹੁਣ ਆਪਾਂ ਰੋਕ ਤਾਂ ਸਕਦੇ ਨਹੀਂ ਦੁਕਾਨਦਾਰੀ ਆ। ਪਹਿਲੀ ਤਾਂ ਗੱਲ ਇਹ ਆਪਣੇ ਘਰ ਦਾ ਜਾਂ ਦੁਕਾਨ ਦਾ ਜਿਹੜਾ ਕੋਈ ਇਹੋ ਜਿਹਾ ਬੰਦਾ ਆਉਂਦਾ, ਤੁਹਾਨੂੰ ਪਤਾ ਹੀ ਹੁੰਦਾ ਮਾੜਾ ਮੋਟਾ ਵੀ ਸਾਡੀ ਹੈ ਨਹੀਂ, ਪਰ ਅੱਜ ਕੱਲ੍ਹ ਤਾਂ ਹੈਗੀ ਨਾ ਹੈਗੀ ਵਾਲਿਆਂ ਦਾ ਵੀ ਨਹੀਂ ਪਤਾ ਲੱਗਦਾ। ਜਿਹਦੇ ਮਨ 'ਚ ਹੀ ਬੁਰਾ ਮਿਥਿਆ ਹੋਇਆ ਵੀ ਇਹਦੀ ਦੁਕਾਨ ਕਿਉਂ ਚੱਲਦੀ ਹੈ ਅਤੇ ਮੇਰੀ ਨਹੀਂ ਚੱਲਦੀ, ਅਤੇ ਉਹ ਬਹੁਤ ਕੁਝ ਹੁੰਦਾ, ਆਪਾਂ ਨੂੰ ਸਾਰਿਆਂ ਨੂੰ ਪਤਾ। ਬਾਕੀ ਦੇਖੋ, ਇਹਦੀ ਕਾਟ ਮੈਂ ਤੁਹਾਨੂੰ ਦੁਕਾਨ ਦੀ ਦੱਸਣ ਲੱਗੀ ਹਾਂ। ਤੁਸੀਂ ਕੀ ਕਰਨਾ, ਦੁਕਾਨ ਖੁੱਲ੍ਹਣ ਤੋਂ ਪਹਿਲਾਂ ਇੱਕ ਕੱਚ ਦੀ ਕੌਲੀ ਲੈਣੀ ਹੈ ਤੁਸੀਂ ਰਾਤ ਨੂੰ ਆਪਣੇ ਘਰੇ ਲੈ ਕੇ, ਉਸ ਕੌਲੀ ਦੇ ਵਿੱਚ ਤੁਸੀਂ ਅੱਧਾ ਨਮਕ ਪਾਉਣਾ, ਕੋਈ ਮਰਜ਼ੀ ਹੋਵੇ, ਸਮੁੰਦਰੀ ਹੋਵੇ, ਦੂਜਾ ਹੋਵੇ, ਜਿਹੜਾ ਵੀ ਤੁਸੀਂ ਵਰਤਦੇ ਹੋ ਘਰ ਦੇ ਵਿੱਚ ਉਹ ਹੋਵੇ। ਉਹਦੇ ਵਿੱਚ ਤੁਸੀਂ ਲੂਣ ਦੇ ਵਿੱਚ ਹੁਣ ਪਾਣੀ ਪਾ ਲੈਣਾ। ਪਾਣੀ ਪਾ ਕੇ ਜਿਹੜੀ ਸੱਜੇ ਹੱਥ ਦੀ ਆਹ ਉਂਗਲੀ ਦੇ ਚੀਚੀ ਕੋਲ ਦੀ ਅਨਾਮਿਕਾ ਉਂਗਲੀ ਜਿਹਨੂੰ ਕਹਿੰਦੇ ਨੇ, ਇਹਦੇ ਨਾਲ ਹੌਲੀ ਹੌਲੀ ਨੂਣ ਨੂੰ ਖੋਰਨਾ ਬਹੁਤ ਧੀਰਜ ਭਾਅ ਨਾਲ। ਇੱਕ ਮੈਂ ਪਾਠ ਲਾਊਂ, ਉਹ ਤੁਸੀਂ ਪਾਠ ਕਰਨਾ 108 ਵਾਰ। ਜੇ ਮੈਂ ਬੋਲ ਕੇ ਲਿਖਦੀ ਹਾਂ, ਦੱਸਦੀ ਹਾਂ, ਕਈ ਵਾਰੀ ਮੇਰੇ ਤੋਂ ਵੀ ਕੋਈ ਲਫ਼ਜ਼ ਗਲਤ ਨਿਕਲ ਜਾਂਦਾ, ਉਹ ਮੈਂ ਉੱਤੇ ਲਾਊਂਗੀ ਅਤੇ ਤੁਸੀਂ ਉਹ ਪਾਠ, ਬਾਕੀ ਪੂਰਾ ਪਾਠ ਤੁਸੀਂ ਉਹ ਜਾ ਕੇ ਗੂਗਲ 'ਤੇ ਸਰਚ ਮਾਰ ਕੇ ਕੱਢ ਸਕਦੇ ਹੋ। ਉਹ ਛੋਟਾ ਜਿਹਾ ਮੈਂ ਪਾਉਣੀ ਹੈ, ਤੁਸੀਂ ਗੂਗਲ 'ਤੇ ਜਾਇਓ ਤਾਂ ਸਰਚ ਮਾਰ ਕੇ ਉਹ ਪਾਠ ਪੂਰਾ ਨਿਕਲ ਆਊਗਾ। ਉਹ ਪਾਠ ਤੁਸੀਂ 108 ਵਾਰ ਕਰ ਲਓਗੇ, ਜਾਂ ਜਿਹੜੀ ਤੁਹਾਡੀ ਦੁਕਾਨ ਬੰਦ ਪਈ ਹੈ ਜਾਂ ਤੁਹਾਡੀ ਫੈਕਟਰੀ ਬੰਦ ਪਈ, ਗਾਹਕ ਨਹੀਂ ਆਉਂਦਾ, ਗਾਹਕ ਪੂਰੇ ਆਉਣ ਲੱਗ ਜਾਣਗੇ। ਦੇਖੋ ਕਰਨਾ ਤੁਸੀਂ ਹੈ। ਹੁਣ ਤੁਸੀਂ ਨੂਣ ਖੋਰ ਲਿਆ ਸਾਰੀ ਰਾਤ ਖੋਰ ਕੇ, ਹੁਣ ਤੁਸੀਂ ਕੀ ਕਰਨਾ, ਕੌਲੀ ਸਾਰੀ ਰਾਤ ਤੁਹਾਡੇ ਘਰੇ ਪਈ ਸੀ, ਤੁਸੀਂ ਸਵੇਰੇ ਉੱਠੇ ਤੇ ਖੋਰ ਲਿਆ। ਚਾਹੇ ਰਾਤ ਨੂੰ ਨਾ ਵੀ ਰੱਖਿਓ, ਨਹੀਂ ਰੱਖਣੀ, ਦੁਕਾਨ ਖੋਲ੍ਹਣ ਤੋਂ ਪਹਿਲਾਂ ਤੁਸੀਂ ਇਹ ਕੰਮ ਕਰ ਲਓ। ਕੌਲੀ 'ਚ ਨੂਣ ਪਾਓ, ਪਾਣੀ ਪਾਓ ਅਤੇ ਆਪਣੀ ਦੁਕਾਨ 'ਤੇ ਜਾਓ। ਘਰੋਂ ਆਪਣੀ ਚੰਗੀ ਤਰ੍ਹਾਂ ਪਹਿਲਾਂ ਨੂਣ ਨੂੰ ਘੋਲ ਲਓ ਸੱਜੇ ਹੱਥ ਦੀ ਉਂਗਲੀ ਨਾਲ। ਹੁਣ ਤੁਸੀਂ ਕਰਨਾ ਕੀ ਆ, ਦੁਕਾਨ 'ਤੇ ਜਾ ਕੇ ਦੁਕਾਨ ਖੋਲ੍ਹਣੀ ਆ, ਦੁਕਾਨ ਦੇ ਅੰਦਰ ਨਹੀਂ ਵੜਨਾ। ਦੁਕਾਨ ਖੋਲ੍ਹ ਲਈ, ਦੁਕਾਨ ਦੇ ਜਿਹੜੇ ਦੋ ਹਿੱਸੇ ਹੁੰਦੇ ਨੇ, ਅੱਧਾ ਹਿੱਸਾ ਇੱਧਰ ਅਤੇ ਅੱਧਾ ਹਿੱਸਾ ਗੱਭੇ ਗੇਟ ਲੱਗਿਆ, ਚਾਹੇ ਤੁਹਾਡੀ ਫੈਕਟਰੀ ਆ ਚਾਹੇ ਤੁਹਾਡੀ ਦੁਕਾਨ ਆ। ਅਤੇ ਜਿੰਨੀ ਜਗ੍ਹਾ ਇੱਧਰ ਆ ਤੁਹਾਡੀ ਲੰਬਾਈ ਅਤੇ ਜਿੰਨੀ ਇੱਧਰ ਆ ਤੁਹਾਨੂੰ ਪਤਾ ਵਾ, ਤੁਸੀਂ ਉਸ ਹਿਸਾਬ ਨਾਲ ਵੱਡੇ ਕਾਟੇ ਬਣਾ ਲੈਣੇ ਨੇ। ਜੇ ਘੱਟ ਜਗ੍ਹਾ ਤਾਂ ਛੋਟੇ ਬਣਾ ਲਿਓ। ਤੁਸੀਂ ਇਸ ਤਰ੍ਹਾਂ ਦਾ ਕਾਟਾ ਬਣਾਉਣਾ, ਜਿਵੇਂ ਕਾਟੀ ਬਣਾਉਂਦੇ ਆ। ਇਹ ਜੇ ਤਾਂ ਤੁਸੀਂ ਸ਼ਨੀਵਾਰ ਨੂੰ ਕਰਨਾ ਤਾਂ 8 ਕਾਟੇ ਬਣਾਉਣੇ। ਜੇ ਤੁਹਾਡੀ ਦੁਕਾਨ ਦੀ ਜਗ੍ਹਾ ਲੰਬੀ ਆ ਤਾਂ ਕਾਟੀ ਉਸ ਹਿਸਾਬ ਨਾਲ ਲੰਬੀ ਲੈ ਜਾਓ। ਜਿੱਡੀ ਦੁਕਾਨ ਲੰਬੀ ਆ ਓਡੀ ਕਾਟੀ ਲੰਬੀ ਲੈ ਜਾਓ, ਕੋਈ ਕਾਟੀਆਂ ਆਪਾਂ ਉਨੀ ਹੀ ਬਣਾਉਣੀਆਂ ਨੇ। ਜੇ ਤੁਸੀਂ ਸ਼ਨੀਵਾਰ ਨੂੰ ਇਹ ਕੰਮ ਕਰਨਾ ਤਾਂ 8 ਕਾਟੇ ਬਣਾਉਣੇ ਨੇ। ਐਂ ਇਹ ਕਾਟੇ ਲੰਬੇ ਬਣਾ ਲਓ। ਜੇ ਦੁਕਾਨ ਤੁਹਾਨੂੰ ਲੱਗਦੀ ਵੀ ਜਗ੍ਹਾ ਜ਼ਿਆਦਾ ਆ, 10 ਫੁੱਟ ਆ ਜਾਂ 5 ਫੁੱਟ ਆ, ਜਿੰਨੀ ਵੀ ਫੁੱਟ ਆ, ਉਸ ਹਿਸਾਬ ਨਾਲ ਤੁਸੀਂ ਕਾਟੇ ਲੰਬੇ ਬਣਾ ਸਕਦੇ ਹੋ। ਕਾਟੇ ਬਣਾਉਣੇ ਕਿੰਨੇ ਨੇ? ਜੇ ਤਾਂ ਸ਼ਨੀਵਾਰ ਨੂੰ ਕੀਤਾ ਤਾਂ 8 ਕਾਟੇ ਬਣਾਉਣੇ ਨੇ। ਕਾਟੇ ਦੇ ਨਾਲ ਕਾਟਾ ਜੁੜਦਾ ਜਾਵੇ, ਇਹ ਨਹੀਂ ਜਗ੍ਹਾ ਨਹੀਂ ਛੱਡਣੀ, ਹਰ ਇੱਕ ਕਾਟੇ ਦੇ ਨਾਲ ਕਾਟਾ ਜੁੜਦਾ ਜਾਵੇ। ਆਹ ਦੇਖੋ ਆਪਾਂ ਕਾਟਾ ਬਣਾ ਲਿਆ, ਮੈਂ ਤੁਹਾਨੂੰ ਦਿਖਾਉਣੀ ਆ। ਇਹ ਆਹ ਦੇਖੋ, ਆਪਾਂ ਆਹ ਕਾਟਾ ਬਣਾ ਲਿਆ ਤੇ ਇਸੇ ਕਾਟੇ ਦੇ ਨਾਲ ਦੂਜਾ ਕਾਟਾ, ਇਹ ਇਸੇ ਦੇ ਨਾਲ ਇਹ ਤੀਜਾ ਕਾਟਾ। ਕਾਟਾ ਟੁੱਟਣ ਨਹੀਂ ਦੇਣਾ, ਕਾਟੇ ਦੇ ਨਾਲ ਕਾਟਾ ਇਸ ਤਰ੍ਹਾਂ ਜੁੜਦਾ ਜਾਵੇ, ਕਾਟਾ ਨਹੀਂ ਟੁੱਟਣ ਦੇਣਾ ਹੈਗਾ। ਇਹ ਆਪਾਂ ਜੇ ਸ਼ਨੀਵਾਰ ਨੂੰ ਕਰਦੇ ਤਾਂ 8 ਕਾਟੇ ਬਣਾਉਣੇ ਨੇ। ਜੇ ਜ਼ਿਆਦਾ ਜਗ੍ਹਾ ਲੰਬੀ ਦੀਂਹਦੀ ਤਾਂ ਇਹਨਾਂ ਦੀ ਜਿਹੜੀ ਲੰਬਾਈ ਆ ਕਾਟਿਆਂ ਦੀ, ਲਾਈਨਾਂ ਦੀ ਲੰਬੀ ਕਰ ਲਓ। ਬਣਾਉਣੇ ਕਾਹਦੇ ਨਾਲ ਨੇ? ਨੂਣ ਵਾਲੇ ਪਾਣੀ ਨਾਲ। ਇਸੇ ਉਂਗਲੀ ਨਾਲ ਬਾਅਦ ਚ ਨੂਣ ਵਾਲੇ ਪਾਣੀ ਨਾਲ ਬਣਾਉਣੇ ਨੇ ਇਹ ਕਾਟੇ। ਥੋੜ੍ਹਾ ਜਿਹਾ ਟਾਈਮ ਤਾਂ ਲੱਗੂ, ਬਣਨਗੇ ਔਖੇ, ਕੋਈ ਗੱਲ ਨਹੀਂ। ਆਪਣੇ ਜਦੋਂ ਕੋਈ ਕੰਮ ਅੜਿਆ ਹੋਇਆ ਕੱਢਣਾ ਹੁੰਦਾ ਤਾਂ ਕਰਨਾ ਤਾਂ ਸਾਰਾ ਕੁਝ ਪੈਂਦਾ ਨਾ। ਜੇ ਸ਼ਨੀਵਾਰ ਨੂੰ ਇਹ ਤੁਸੀਂ ਕੰਮ ਕੀਤਾ ਤਾਂ 8 ਬਣਾਉਣੇ ਨੇ, ਅਗਰ ਮੰਗਲਵਾਰ ਨੂੰ ਇਹ ਕੰਮ ਕਰਦੇ ਹੋ ਤਾਂ ਤੁਸੀਂ 9 ਕਾਟੇ ਬਣਾਉਣੇ ਨੇ। ਦੋਨੇ ਸਾਈਡੀ ਸਿਟਲ ਖੋਲ੍ਹ ਦੇਣਾ, ਇਸ ਸਾਈਡ ਵੀ 8 ਕਾਂਟੇ ਜੇ ਤੁਸੀਂ ਸ਼ਨੀਵਾਰ ਨੂੰ ਕੀਤਾ, ਇਸ ਸਾਈਡ ਵੀ 8 ਕਾਂਟੇ ਜੇ ਤੁਸੀਂ ਸ਼ਨੀਵਾਰ ਨੂੰ ਕੀਤਾ। ਹੁਣ ਕਾਟੇ ਤੁਹਾਨੂੰ ਮੈਂ ਦਿਖਾਤਾ ਨਾ ਚੰਗੀ ਤਰ੍ਹਾਂ। ਅਗਰ ਤੁਸੀਂ ਮੰਗਲਵਾਰ ਨੂੰ ਕੀਤਾ ਤਾਂ ਤੁਸੀਂ 9 ਬਣਾ ਲੈਣੇ, ਪਰ ਟੁੱਟਣ ਨਹੀਂ ਦੇਣਾ, ਕਾਟੀ ਦੇ ਨਾਲ ਕਾਟੀ ਜੁੜਦੀ ਜਾਵੇ, ਉਹ ਕਾਟੇ ਦੇ ਨਾਲ ਕਾਟਾ ਜੁੜਦਾ ਜਾਵੇ, ਸਮਝ ਗਏ ਨਾ? ਇਹ ਤਾਂ ਹੁਣ ਸਾਰਿਆਂ ਨੂੰ ਪਤਾ, ਇਹ ਤਾਂ ਕੋਈ ਉਹ ਨਹੀਂ ਹੈਗਾ। ਮੈਂ ਤਾਂ ਹੀ ਜਿਹੜੀ ਫੇਸਬੁੱਕ 'ਤੇ ਵੀਡੀਓ ਪਾਉਂਦੀ ਹਾਂ, ਉਹਦੇ ਵਿੱਚ ਕਈ ਗੱਲਾਂ ਛੁੱਟ ਜਾਂਦੀਆਂ ਨੇ, ਛੁੱਟ ਆ ਜਾਂਦੇ ਨੇ। ਇੰਨਾ ਸਮਝਾਉਣ ਦਾ ਉੱਥੇ ਮੇਰੇ ਕੋਲ ਟਾਈਮ ਨਹੀਂ ਹੁੰਦਾ ਕਿ ਵੀਡੀਓ ਛੋਟੀ ਬਣਾਉਣੀ ਹੁੰਦੀ ਹੈ। ਕਈ ਵਾਰ ਤਾਂ ਮੈਂ ਆਪ ਹੀ ਦੱਸਣਾ ਭੁੱਲ ਜਾਂਦੀ ਹਾਂ ਫਟਾਫਟ ਵੀ ਵੀਡੀਓ ਲੰਬੀ ਨਾ ਬਣ ਜਾਵੇ। ਹੁਣ ਤੁਸੀਂ ਇਹ ਕੰਮ ਕਰ ਲਿਆ, ਹੁਣ ਜਿਹੜਾ ਕੌਲੀ ਦੇ ਵਿੱਚ ਪਾਣੀ ਬਚਿਆ, ਹੁਣ ਦੁਕਾਨ ਦੇ ਅੰਦਰ ਚਲੇ ਜਾਓ, ਜਾ ਕੇ ਇਸ ਤਰ੍ਹਾਂ ਹੀ ਛਿੱਟਾ ਦੇਣਾ ਦੁਕਾਨ ਦੇ ਵਿੱਚ, ਐਸੇ ਉਂਗਲੀ ਦੇ ਨਾਲ ਪੂਰੀ ਦੁਕਾਨ ਦੇ ਵਿੱਚ ਛਿੱਟਾ ਦੇ ਦਿਓ। ਅਗਰ ਤੁਸੀਂ ਵੱਟਿਆਂ ਵਾਲਾ ਕੋਈ ਕੰਮ ਕਰਦੇ ਹੋ ਦੁਕਾਨ ਦੇ ਉੱਤੇ, ਤੋਲਣ ਦਾ, ਜਿਵੇਂ ਕਰਿਆਨੇ ਦੀ ਦੁਕਾਨ 'ਤੇ ਤਾਂ ਸਾਰਾ ਕੁਝ ਤੋਲ ਹੁੰਦਾ, ਆਪਾਂ ਨੂੰ ਪਤਾ, ਥੋਕ ਦੀ ਦੁਕਾਨਾਂ ਨੇ ਜਿਹੜੀਆਂ ਇਹੋ ਜਿਹੀਆਂ ਜਿੱਥੋਂ ਜੋਖਣ ਵਾਲੀ ਚੀਜ਼ ਮਿਲਦੀ ਹੈ, ਉੱਥੇ ਤੱਕੜੀ ਵੱਟਾ ਹੁੰਦਾ। ਤੁਸੀਂ ਹੁਣ ਉਹਨੂੰ ਸਾਰੇ ਕਾਸੇ ਨੂੰ ਗੁਲਾਬ ਜਲ ਨਾਲ ਧੋ ਲਓ, ਨਹੀਂ ਫਿਰ ਜੇ ਤਾਂ ਗੰਗਾ ਜਲ ਹੈ ਤਾਂ ਗੰਗਾ ਜਲ ਨਾਲ ਧੋ ਲਓ। ਜੇ ਤੁਸੀਂ ਕੱਪੜੇ ਦਾ ਕੰਮ ਕਰਦੇ ਹੋ ਜਾਂ ਕੋਈ ਹੋਰ ਕੰਮ ਕਰਦੇ ਹੋ ਜਾਂ ਫਿਰ ਤੁਹਾਡੀਆਂ ਮਸ਼ੀਨਾਂ ਨੇ, ਉਹਨਾਂ ਨੂੰ ਸਾਰੀਆਂ ਨੂੰ ਧੋਵੋ ਅੱਜ। ਕਹੋਗੇ ਬੇਬੇ ਪੁੱਠੇ ਪੰਗੇ ਕਰਾਉਂਦੀ ਹੈ। ਜੇ ਕੰਮ ਚਲਾਉਣਾ ਧੋਣੀਆਂ ਪੈਣਗੀਆਂ। ਅਗਰ ਕਈ ਮਸ਼ੀਨਾਂ ਹੈ ਜਿਹਨਾਂ ਨੂੰ ਅਸੀਂ ਧੋ ਨਹੀਂ ਸਕਦੇ, ਉਹਨਾਂ 'ਤੇ ਛਿੱਟਾ ਦੇ ਦਿਓ ਥੋੜ੍ਹਾ ਥੋੜ੍ਹਾ ਗੁਲਾਬ ਜਲ ਦਾ, ਗੰਗਾ ਜਲ ਦਾ ਛਿੱਟਾ ਦੇ ਦਿਓ। ਧੂਫ ਬੱਤੀ ਹਰ ਟਾਈਮ ਆਪਣੀ ਦੁਕਾਨ ਦੇ ਵਿੱਚ ਜਗਾ ਕੇ ਰੱਖੋ, ਇੱਕ ਖੂੰਜੇ 'ਚ ਜੋਤ। ਜਦੋਂ ਦੁਕਾਨ ਖੋਲ੍ਹਣੀ ਆ, ਥੋੜ੍ਹਾ ਜਿਹਾ ਪ੍ਰਸ਼ਾਦ ਮਿੱਠਾ ਲਵੋ, ਇੱਕ ਖੂੰਜੇ ਰੱਖ ਦਿਓ, ਚਾਹੇ ਪਤਾਸਾ ਹੀ ਕਿਉਂ ਨਾ ਹੋਵੇ, ਚਾਹੇ ਸ਼ੱਕਰ ਹੀ ਹੋਵੇ, ਚਾਹੇ ਆਟਾ ਹੀ ਹੋਵੇ ਕਣਕ ਦਾ, ਥੋੜ੍ਹਾ ਜਿਹਾ ਚੁਟਕੀ ਭਰ ਜਦੋਂ ਦੁਕਾਨ ਦੇ ਅੰਦਰ ਵੜਨ ਤੋਂ ਪਹਿਲਾਂ ਬਾਹਰ ਰੱਖ ਦਿਓ ਇੱਕ ਖੂੰਜੇ, ਦੇਖੋ ਦੁਕਾਨ ਚੱਲਦੀ। ਇੰਨਾ ਹੀ ਕੰਮ ਕਰਨਾ। ਹੁਣ ਜਿਹੜਾ ਪਾਠ ਆ ਉਹ ਮੈਂ ਉੱਤੇ ਲਾਉਣੀ ਆ, ਤੁਸੀਂ ਇਹ ਪਾਠ ਨੂੰ ਕਰਨਾ ਬੜੀ ਧੀਰਜ ਭਾਰ ਨਾਲ, ਡੇਲੀ ਕਰਨਾ।
ਮੈਨੂੰ ਜਦੋਂ ਦੁਕਾਨ ਚੱਲ ਗਈ, ਕਮੈਂਟ ਦੇ ਵਿੱਚ ਜ਼ਰੂਰ ਲਿਖ ਦਿਓ ਵੀ ਸਾਡੀ ਦੁਕਾਨ ਚੱਲ ਗਈ। ਦੇਖੋ, ਜਿਹਦੇ ਉੱਤੇ ਮਾਲਕ ਨੇ ਕਿਰਪਾ ਕਰਨੀ ਹੈ, ਥੋੜ੍ਹੇ ਦਿਨਾਂ 'ਚ ਹੀ ਫਰਕ ਪੈ ਜੂ। ਕਈ ਲੋਕ ਤਾਂ ਮਜ਼ਾਕ ਕਰਨਗੇ ਵੀ ਇਹ ਵੀ ਕੋਈ ਗੱਲਾਂ ਹੁੰਦੀਆਂ ਨੇ, ਇਹ ਹੁੰਦੀਆਂ ਨੇ, ਹੈਗੀਆਂ ਨੇ। ਇਹ ਨਜ਼ਰ ਆ, ਇਹ ਨਜ਼ਰ ਐਵੇਂ ਨਹੀਂ ਲੱਗੀ। ਇਹ ਜਿਹੜੀ ਰਾਖ ਲਿਆਂਦੀ ਹੈ ਨਾ ਅਗਲੇ ਨੇ, ਉਹ ਰਾਖ ਦੇ ਵਿੱਚ ਮੰਤਰ ਪੜ੍ਹ ਕੇ ਬਸ ਤੁਹਾਡੀ ਦੁਕਾਨ ਨੂੰ ਨਜ਼ਰ ਲਾ ਗਿਆ, ਦੁਕਾਨ ਬੰਦ ਹੋ ਗਈ। ਬਹੁਤ ਕੁਝ ਹੁੰਦਾ। ਇਹ ਨਜ਼ਰ ਆਹ ਅੱਖਾਂ ਨਾਲ ਨਹੀਂ ਲੱਗਦੀ ਹੈਗੀ, ਉਹ ਨਜ਼ਰ ਹੋਰ ਹੁੰਦੀ ਹੈ ਜਿਹੜੀ ਕੰਮ ਰੋਕ ਦਿੰਦੀ ਆ। ਇਹ ਤਾਂ ਹੁੰਦੀ ਜੇ ਮਾੜਾ ਮੋਟਾ ਚੱਲ ਆਪਣਾ, ਪਰ ਮੈਨੂੰ ਨਹੀਂ ਪਤਾ ਵੀ ਮੇਰੇ ਨਾਲ ਵੀ ਹੋਇਆ ਹੈ। ਸਾਡੀ ਮੱਝ ਸੀ, 12-13 ਲੀਟਰ ਦਿੰਦੀ ਸੀ। ਇੱਕ ਟਾਈਮ ਦਾ ਉਹ 16 ਲੀਟਰ ਦਾ ਨਹੀਂ, ਦੋਨਾਂ ਟਾਈਮਾਂ ਦਾ ਦੁੱਧ ਕੱਢ ਸੀ, 8 ਲੀਟਰ 9 ਲੀਟਰ ਦੁੱਧ ਦਿੰਦੀ ਸੀ। ਸਾਡੇ ਘਰੇ ਕੋਈ ਇਹੋ ਜਿਹਾ ਸੀ ਪ੍ਰੋਗਰਾਮ ਸੀ, ਭਈਆ ਧਾਰ ਚੋਂਦਾ ਸੀ ਤੇ ਕਿਸੇ ਦੀ ਨਿਗਾਹ ਚੜ੍ਹ ਗਈ ਮੱਝ, ਉਸੇ ਦਿਨ ਤੋਂ ਦੁੱਧ ਸੁੱਕ ਗਈ, ਲੇਵਾ ਸੁੱਕ ਗਿਆ। ਲੇਵਾ ਸੁੱਕਣ ਤੋਂ ਬਾਅਦ ਉਹ ਮੱਝ ਮੁੜ ਕੇ ਦੁੱਧ ਤੇ ਨਹੀਂ। ਅਸੀਂ ਬਹੁਤ ਇਲਾਜ ਕਰਵਾਇਆ, ਅਖੀਰ ਨੂੰ ਬਸ ਭੰਗ ਦੇ ਭਾਣੇ ਹੋ ਗਈ ਮੱਝ। ਨਾਲੇ ਤਾਂ ਆਪਦੀ ਜਾਨ ਤੋਂ ਗਈ ਤੇ ਨਾਲੇ ਸਾਡਾ 1.5 ਲੱਖ ਦੀ ਮੱਝ ਸੀ। ਦੇਖੋ, ਇਹ ਗੱਲਾਂ ਸਾਰੀਆਂ ਨੇ, ਪਰ ਅਸੀਂ ਇਹਨਾਂ ਨੂੰ ਮੰਨਦੇ ਨਹੀਂ। ਮੈਂ ਖੁਦ ਨਹੀਂ ਸੀ ਮੰਨਦੀ। ਗੱਲ ਤਾਂ ਇਹ ਵੀ ਮੈਂ ਖੁਦ ਨਹੀਂ ਸੀ ਮੰਨਦੀ ਕਿ ਮੈਂ ਇੱਕ ਪੂਰੀ ਕੱਟੜ ਸੀ ਵੀ ਨਹੀਂ, ਇੱਕ ਕੰਮ ਕਰੋ ਜਿਹੜਾ ਕਰਨਾ, ਬਾਣੀ ਪੜ੍ਹੋ, ਬਸ ਗੱਲ ਖਤਮ। ਪਰ ਜਦੋਂ ਮੈਂ ਦੁਨੀਆ ਪਰੇਸ਼ਾਨ ਦੇਖੀ ਤਾਂ ਮੈਂ ਆਪਣੀ ਪਰੇਸ਼ਾਨੀ, ਜਦੋਂ ਮੇਰੇ ਪੁੱਤ ਨੇ ਬਤਾਇਆ, ਮੈਨੂੰ ਦੱਸਿਆ ਸਾਰਾ ਕੁਝ, ਮੇਰਾ ਇੱਕਦਮ ਝਟਕਾ ਲੱਗਾ ਮੇਰੇ ਸਰੀਰ ਨੂੰ। ਚਲ ਉਹ ਤਾਂ ਮੇਰੇ ਹੱਥੋਂ ਗਿਆ, ਮੈਂ ਉਹਨੂੰ ਤਾਂ ਨਹੀਂ ਹੁਣ ਵਾਪਸ ਲਿਆ ਸਕਦੀ, ਪਰ ਹੋ ਸਕਦਾ ਕਿਸੇ ਦਾ ਮੇਰੀ ਜ਼ਬਾਨ ਚੋਂ ਨਿਕਲੀ ਹੋਈ ਗੱਲ ਨਾਲ ਕਿਸੇ ਦਾ ਭਲਾ ਹੋ ਜਾਵੇ, ਹੈ ਕਿ ਨਹੀਂ? ਮੇਰੀ ਆਵਾਜ਼ ਨਾਲ ਜਿੱਥੇ ਤੱਕ ਮੇਰੀ ਵੀਡੀਓ ਜਾਂਦੀ ਹੈ, ਖਬਰ ਕਿਸੇ ਦਾ ਭਲਾ ਹੋ ਜਾਵੇ, ਹੈ ਕਿ ਨਹੀਂ? ਇੰਨਾ ਹੀ ਮੇਰੇ ਲਈ ਬਹੁਤ ਆ, ਕਾਫੀ ਹੈ ਮੇਰੇ ਲਈ। ਅੱਛਾ ਜੀ, ਨਮਸਕਾਰ ਜੀ।